ਸਤਿ ਸ਼੍ਰੀ ਅਕਾਲ। ਅੱਜ ਗੱਲ ਕਰਾਂਗੇ ਅਸੀਂ ਅਨਾਰ ਦੇ ਪੌਦੇ ਦੀ। ਇਹ ਇੱਕ ਅਜਿਹਾ ਪੌਦਾ ਹੈ ਜੋ ਸਿਹਤ ਲਈ ਹੀ ਨਹੀਂ, ਸਗੋਂ ਵਾਸਤੂ ਸ਼ਾਸਤਰ ਅਨੁਸਾਰ ਘਰ ਦੀ ਕਿਸਮਤ ਬਦਲਣ ਵਾਲਾ ਪੌਦਾ ਹੈ। ਅਨਾਰ ਨੂੰ ਘਰ ਵਿੱਚ ਲਗਾਉਣ ਦੇ ਸ਼ੁਭ ਸੰਕੇਤ। ਜੇਕਰ ਤੁਸੀਂ ਆਪਣੇ ਘਰ ਦੇ ਦੱਖਣ ਪੂਰਬ ਦਿਸ਼ਾ ਵਿੱਚ ਅਨਾਰ ਦਾ ਪੌਦਾ ਲਗਾਉਂਦੇ ਹੋ ਤਾਂ ਇਹ ਧਨ, ਲਾਭ ਤੇ ਖੁਸ਼ਹਾਲੀ ਦਾ ਸੰਕੇਤ ਮੰਨਿਆ ਜਾਂਦਾ ਹੈ। ਅਨਾਰ ਦੇ ਪੌਦੇ ਨੂੰ ਸੰਤਾਨ ਸੁੱਖ ਦਾ ਪ੍ਰਤੀਕ ਵੀ ਮੰਨਿਆ ਜਾਂਦਾ ਹੈ। ਘਰ ਵਿੱਚ ਪੌਦਾ ਹੋਵੇ ਤਾਂ ਪਰਿਵਾਰ ਵਿੱਚ ਪ੍ਰਗਤੀ ਤੇ ਖੁਸ਼ੀ ਬਣੀ ਰਹਿੰਦੀ ਹੈ। ਇਹ ਫਲਦਾਰ ਪੌਦਾ ਹੈ ਅਤੇ ਸੰਤਾਨ ਸੁੱਖ ਜ਼ਰੂਰ ਪ੍ਰਾਪਤ ਹੁੰਦਾ ਹੈ। ਜੇ ਇਹ ਪੌਦਾ ਫਲ ਦੇਣਾ ਸ਼ੁਰੂ ਹੋ ਜਾਵੇ ਤਾਂ ਸੰਕੇਤ ਦਿੰਦਾ ਹੈ ਕਿ ਤੁਹਾਡੇ ਘਰ ਵਿੱਚ ਲక్ష్ਮੀ ਜੀ ਦੀ ਕਿਰਪਾ ਹੋਣ ਵਾਲੀ ਹੈ ਤੇ ਜਿੰਨਾ ਜ਼ਿਆਦਾ ਫਲ ਦੇਵੇਗਾ, ਉਨਾ ਜ਼ਿਆਦਾ ਹੀ ਲక్ష్ਮੀ ਜੀ ਦੀ ਕਿਰਪਾ ਬਣੀ ਰਹੇਗੀ। ਅਨਾਰ ਦਾ ਪੌਦਾ ਨਕਾਰਾਤਮਕ ਊਰਜਾ ਨੂੰ ਖਤਮ ਕਰਦਾ ਹੈ ਅਤੇ ਘਰ ਵਿੱਚ ਸ਼ਾਂਤੀ ਦਾ ਸਹਿਯੋਗ ਮਾਹੌਲ ਬਣਾਉਂਦਾ ਹੈ। ਅਸ਼ੁਭ ਸੰਕੇਤ। ਜੇ ਅਨਾਰ ਦੇ ਪੌਦੇ ਦਾ ਸੁੱਕਣਾ ਜਾਂ ਮੁਰਝਾਉਣਾ ਸ਼ੁਰੂ ਕਰ ਦੇਵੇ ਤਾਂ ਇਹ ਦਰਸਾਉਂਦਾ ਹੈ ਕਿ ਘਰ ਵਿੱਚ ਕਿਸੇ ਤਰ੍ਹਾਂ ਦੀ ਨਕਾਰਾਤਮਕ ਊਰਜਾ ਜਾਂ ਤਣਾਅ ਹੈ। ਜੇ ਪੌਦੇ ਦੇ ਫਲ ਨਹੀਂ ਆਉਂਦੇ ਜਾਂ ਫੁੱਲ ਝੜ ਜਾਂਦੇ ਹਨ ਤਾਂ ਇਹ ਧਨ ਸੰਬੰਧੀ ਰੁਕਾਵਟਾਂ ਦਾ ਸੰਕੇਤ ਦਿੰਦਾ ਹੈ। ਕਦੇ ਵੀ ਅਨਾਰ ਦਾ ਪੌਦਾ ਘਰ ਦੀਆਂ ਉੱਤਰੀ ਕੰਧਾਂ ਵੱਲ ਬਿਲਕੁਲ ਨਾ ਲਗਾਓ, ਇਸ ਨਾਲ ਵਾਸਤੂ ਸ਼ਾਸਤਰ ਅਨੁਸਾਰ ਗਲਤ ਮੰਨਿਆ ਜਾਂਦਾ ਹੈ। ਉਪਾਅ: ਅਨਾਰ ਦਾ ਪੌਦਾ ਲਗਾਉਣ ਤੋਂ ਪਹਿਲਾਂ ਥੋੜ੍ਹਾ ਗੰਗਾ ਜਲ ਛਿੜਕ ਲਓ, ਸ਼ੁਭ ਲਾਭ ਹੋਵੇਗਾ। ਇਸ ਨਾਲ ਘਰ ਵਿੱਚ ਚੰਗੀ ਊਰਜਾ ਆਉਂਦੀ ਹੈ ਤੇ ਪੌਦਾ ਤੇਜ਼ੀ ਨਾਲ ਫਲਦਾ ਫੁੱਲਦਾ ਹੈ। ਅਨਾਰ ਦਾ ਪੌਦਾ ਸਿਰਫ ਇੱਕ ਫਲਦਾਰ ਦਰਖਤ ਨਹੀਂ, ਸਗੋਂ ਖੁਸ਼ੀ, ਧਨ ਤੇ ਸੰਤਾਨ ਦਾ ਸੁੱਖ ਪ੍ਰਤੀਕ ਹੈ। ਇਸ ਨੂੰ ਸਾਫ਼ ਮਨ ਦੀ ਭਾਵਨਾ ਨਾਲ ਲਗਾਓ, ਪ੍ਰਭੂ ਦੀ ਕਿਰਪਾ ਬਣੀ ਰਹੇਗੀ। ਕੀ ਤੁਸੀਂ ਚਾਹੁੰਦੇ ਹੋ ਕਿ ਮੈਂ ਇਸੇ ਤਰ੍ਹਾਂ ਹੋਰ ਵੀ ਵੀਡੀਓ ਲੈ ਕੇ ਆਉਂਦੀ ਰਹਾਂ? ਤਾਂ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰਿਓ ਅਤੇ YouTube ਘੰਟੀ ਦਾ ਬੈਲ ਆਈਕਨ ਪ੍ਰੈਸ ਜ਼ਰੂਰ ਕਰਿਓ।